ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਇੱਕ ਸ਼ਹਿਰ ਦੇ ਵਿੱਚ ਇੱਕ ਬਹੁਤ ਅਮੀਰ ਸੁਨਿਆਰ ਆ, ਉਹਦੇ ਚਾਰ ਬੇਟੇ ਆ। ਉਹ ਆਪਣੇ ਬੇਟਿਆਂ ਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਦਾ। ਘਰ ਦੇ ਵਿੱਚ ਅਮੀਰ ਸੁਨਿਆਰ ਜਿਹਦਾ ਨਾਮ ਰਾਮ ਆ, ਚਾਰ ਉਹਦੇ ਬੇਟੇ ਤੇ ਉਹਦੀ ਪਤਨੀ ਹੈ ਜਿਹੜੀ ਨੈਣਾ, ਉਹ ਰਹਿੰਦੇ ਆ। ਇੱਕ ਦਿਨ ਅਚਾਨਕ ਰਾਮ ਦੀ ਤਬੀਅਤ ਨਾ ਖਰਾਬ ਹੋ ਜਾਂਦੀ ਆ। ਉਹਨੂੰ ਐਦਾਂ ਲੱਗਿਆ ਵੀ ਜਿਵੇਂ ਮੇਰਾ ਇੱਕ ਪਾਸਾ ਜਿਹੜਾ ਉਹ ਸੁੰਨ ਹੋ ਗਿਆ, ਤੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਨਾ ਤਾਂ ਮੈਨੂੰ ਕੋਈ ਲੱਤ ਦੇ ਵਿੱਚ ਬਲੱਡ ਸਰਕੂਲੇਸ਼ਨ ਦਾ ਪਤਾ ਲੱਗਦਾ, ਨਾ ਬਾਂਹ ਦੇ ਵਿੱਚ ਵੀ ਸੁੰਨ ਜਿਹਾ ਹੋਇਆ ਪਿਆ ਮੇਰਾ ਪਾਸਾ, ਤੇ ਜਿਹੜਾ ਮੇਰਾ ਮੂੰਹ ਆ ਉਹ ਥੋੜਾ ਜਿਹਾ ਐਂ ਲੱਗ ਰਿਹਾ ਮੈਨੂੰ ਵੀ ਵਿੰਗਾ ਹੁੰਦਾ ਜਾ ਰਿਹਾ। ਤਾਂ ਉਹਦੇ ਘਰ ਵਾਲੀ ਕਹਿੰਦੀ ਆ ਵੀ ਕਿਤੇ ਪੈਰਾਲਾਈਜ਼ ਨਾ ਹੋਵੇ, ਵੀ ਪੈਰਾਲਾਈਜ਼ ਅਟੈਕ ਨਾ ਹੋਵੇ, ਵੀ ਇਸ ਤੋਂ ਪਹਿਲਾਂ ਕਿ ਜ਼ਿਆਦਾ ਪ੍ਰੋਬਲਮ ਹੋਵੇ ਤੇ ਚਲੋ ਆਪਾਂ ਡਾਕਟਰ ਦੇ ਚੱਲੀਏ। ਚਲੋ ਆਪਣੇ ਵੱਡੇ ਬੇਟੇ ਨੂੰ ਕਹਿੰਦੀ ਆ ਤੇ ਵੱਡਾ ਬੇਟਾ ਉਹਦਾ ਨਾਲ ਜਾਂਦਾ ਉਹਨਾਂ ਦੇ, ਉਹ ਡਾਕਟਰ ਦੇ ਚਲੇ ਜਾਂਦੇ ਆ। ਡਾਕਟਰ ਉਹਨਾਂ ਨੂੰ ਦੱਸਦਾ ਕਿ ਇਹ ਪੈਰਾਲਾਈਜ਼ ਅਟੈਕ ਹੀ ਆ, ਵੀ ਤੁਹਾਨੂੰ ਇਸ ਤੋਂ ਬਾਅਦ ਕਾਫੀ ਧਿਆਨ ਰੱਖਣਾ ਪਊਗਾ, ਵੀ ਇਹ ਬਿਮਾਰੀ ਵੱਧ ਸਕਦੀ ਆ, ਵੀ ਜੇ ਇਹਨਾਂ ਨੂੰ ਜ਼ਿਆਦਾ ਪ੍ਰੋਬਲਮ ਹੋ ਗਈ ਤਾਂ ਇਹ ਮੰਜੇ ਤੇ ਬੈਠ ਜਾਣਗੇ, ਫਿਰ ਇਹਨਾਂ ਤੋਂ ਤੁਰਿਆ ਫਿਰਿਆ ਵੀ ਨਹੀਂ ਜਾਣਾ। ਕੁਝ ਦਿਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਐਡਮਿਟ ਕੀਤਾ ਜਾਂਦਾ। ਭਾਵੇਂ ਕਿ ਹਸਪਤਾਲ ਦੇ ਵਿੱਚ ਪੂਰੀ ਦੇਖਭਾਲ ਕੀਤੀ ਜਾਂਦੀ ਆ, ਪਰ ਫਿਰ ਵੀ ਰਾਮ ਨੂੰ ਜਿਹੜਾ ਪੈਰਾਲਾਈਜ਼ ਅਟੈਕ ਦੂਸਰਾ ਉਹ ਉੱਥੇ ਹੀ ਆ ਜਾਂਦਾ ਹਸਪੀਟਲ ਦੇ ਵਿੱਚ ਹੀ। ਦੂਜੀ ਵਾਰ ਪੈਰਾਲਾਈਜ਼ ਅਟੈਕ ਆਉਣ ਕਾਰਨ ਜਿਹੜਾ ਉਹਦਾ ਇੱਕ ਪਾਸਾ ਜਮਾ ਸੁੰਨ ਹੋ ਜਾਂਦਾ, ਖੜ ਜਾਂਦਾ ਕਹਿ ਲਓ। ਡਾਕਟਰ ਨੇ ਆਪਦੀ ਪੂਰੀ ਬਾਹ ਲਾਈ ਪਰ ਉਹ ਠੀਕ ਨਾ ਹੋਇਆ। ਇੱਕ ਮਹੀਨਾ ਉਹਨੂੰ ਹਸਪੀਟਲ ਦੇ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਡਾਕਟਰ ਨੇ ਇਹ ਕਹਿ ਕੇ ਛੁੱਟੀ ਦੇਤੀ ਕਿ ਇਹਨਾਂ ਦਾ ਇਹ ਨਹੀਂ ਪਤਾ ਵੀ ਇਹ ਠੀਕ ਹੋ ਜਾਣ ਤਾਂ ਹੁਣ ਹੋ ਜਾਣ, ਨਾ ਹੋਣ ਤਾਂ ਇਹ ਸਾਰੀ ਉਮਰ ਨਾ ਹੋਣ, ਇਸ ਲਈ ਇਹਨੂੰ ਹਸਪੀਟਲ ਦੇ ਵਿੱਚ ਜ਼ਿਆਦਾ ਦੇਰ ਨਹੀਂ ਅਸੀਂ ਰੱਖ ਸਕਦੇ, ਵੀ ਤੁਸੀਂ ਇਹਨੂੰ ਘਰੇ ਲੈ ਜਾਓ ਤੇ ਘਰੇ ਲਿਜਾ ਕੇ ਇਹਦੀ ਸਾਂਭ ਸੰਭਾਲ ਕਰੋ। ਚਲ ਉਹਦੀ ਪਤਨੀ ਆ ਉਹਨੂੰ ਹਸਪੀਟਲ ਦੇ ਵਿੱਚੋਂ ਡਿਸਚਾਰਜ ਕਰਾ ਕੇ ਘਰੇ ਲੈ ਆਉਂਦੀ ਆ। ਘਰ ਦੇ ਵਿੱਚ ਉਹਨਾਂ ਦੇ ਚਾਰੋਂ ਬੇਟੇ ਹੁੰਦੇ ਆ ਤੇ ਇੱਕ ਨੌਕਰਾਣੀ ਹੁੰਦੀ ਆ ਜਿਹੜੀ ਕੰਮ ਕਰਦੀ ਹੁੰਦੀ ਆ, ਕਿਉਂਕਿ ਸੁਨਿਆਰ ਆ ਜਿਹੜਾ ਰਾਮ, ਉਹਨੇ ਬਹੁਤ ਪੈਸਾ ਕਮਾਇਆ ਹੁੰਦਾ, ਕਰੋੜਾਂ ਦੀ ਜਾਇਦਾਦ ਆ ਜਿਹੜੀ ਉਹਨੇ ਬਣਾਈ ਹੁੰਦੀ ਆ। ਤੇ ਜਿਹੜੀ ਨੌਕਰਾਣੀ ਆ ਉਹ ਉਹਨਾਂ ਦੇ ਕਾਫੀ ਸਾਲ ਪਹਿਲਾਂ ਦੀ ਉਸ ਘਰੇ ਕੰਮ ਕਰਦੀ ਆ। ਰਾਮ ਦੀ ਪਤਨੀ ਆ ਨੈਣਾ, ਉਹ ਕੁਝ ਕੁ ਦਿਨ ਤਾਂ ਰਾਮ ਦੀ ਦੇਖਭਾਲ ਕਰਦੀ ਆ। ਮਹੀਨਾ ਦੋ ਮਹੀਨੇ ਤਾਂ ਉਹਨੇ ਦੇਖਭਾਲ ਕੀਤੀ, ਕਿਉਂਕਿ ਰਾਮ ਆ ਜਿਹੜਾ ਉਹ ਮੰਜੇ ਤੇ ਟਾਇਲਟ ਬਾਥਰੂਮ ਕਰਦਾ ਸੀ, ਉਹਨੂੰ ਖਾਣਾ ਵੀ ਖਵਾਉਣਾ ਪੈਂਦਾ ਸੀ, ਨਵਾਉਣਾ ਵੀ ਪੈਂਦਾ ਸੀ, ਕੱਪੜੇ ਵੀ ਉਹਦੇ ਆਪ ਪਾਉਣੇ ਪੈਂਦੇ ਸੀ। ਕਿਸੇ ਇਨਸਾਨ ਨੂੰ ਹਨਾ ਥੋੜਾ ਚਿਰ ਤਾਂ ਕੋਈ ਸਾਂਭਦਾ, ਜਦੋਂ ਐਂ ਪਤਾ ਲੱਗ ਜੇ ਵੀ ਇਹ ਤਾਂ ਹੁਣ ਪਤਾ ਨਹੀਂ ਠੀਕ ਹੋਊਗਾ ਕਿ ਨਾ, ਵੀ ਇਹਨੇ ਤਾਂ ਹਮੇਸ਼ਾ ਮੰਜੇ ਤੇ ਹੀ ਰਹਿਣਾ, ਇਸ ਕਰਕੇ ਜਿਹੜਾ ਸਾਂਭਣ ਵਾਲਾ ਬੰਦਾ ਉਹ ਅੱਕ ਹੀ ਜਾਂਦਾ। ਹੁਣ ਨੈਣਾ ਜਿਹੜੀ ਨੇ ਕਦੇ ਕੋਈ ਚੱਕ ਕੇ ਇੱਥੋਂ ਭਾਂਡਾ ਇੱਥੇ ਨਹੀਂ ਧਰਿਆ ਸੀ, ਉਹ ਤਾਂ ਖੂਬ ਕਿੱਟੀਆਂ ਪਾਰਟੀਆਂ ਕਰਦੀ ਸੀ, ਇੰਜੋਏ ਕਰਦੀ ਸੀ। ਹੁਣ ਉਹ ਵੱਜ ਗਈ ਆਪਣੇ ਪਤੀ ਦੀ ਸੇਵਾ ਕਰਦੀ ਕਰਦੀ।
ਦੋ ਕੁ ਮਹੀਨੇ ਤਾਂ ਉਹਨੇ ਕੀਤਾ ਉਹਦਾ ਸਾਂਭ ਸੰਭਾਲ ਜੀ, ਤੇ ਉਸ ਤੋਂ ਬਾਅਦ ਉਹ ਕਹਿੰਦੀ ਵੀ ਮੇਰੇ ਤੋਂ ਨਹੀਂ ਇਹ ਕੰਮ ਹੁੰਦਾ, ਵੀ ਤੁਸੀਂ ਤਾਂ ਬਿਮਾਰ ਹੈਗੀ ਹੈਗੀ ਹੋ, ਤੁਸੀਂ ਤਾਂ ਮੈਨੂੰ ਵੀ ਕਰ ਲਿਆ। ਉਹਦੇ ਪਤੀ ਤੋਂ ਹੁਣ ਵਿਚਾਰੇ ਤੋਂ ਬੋਲਿਆ ਤਾਂ ਜਾਂਦਾ ਨਹੀਂ ਸੀ, ਤੇ ਉਹ ਜਦੋਂ ਉਹਦਾ ਟਾਇਲਟ ਬਾਥਰੂਮ ਸਾਫ਼ ਕਰਦੀ ਤਾਂ ਉਹਦੀਆਂ ਅੱਖਾਂ 'ਚ ਹੰਝੂ ਆ ਜਾਂਦੇ, ਕਿਉਂਕਿ ਉਹਨੂੰ ਵੀ ਫੀਲ ਹੁੰਦਾ ਸੀਗਾ ਵੀ ਮੈਂ ਮੰਜੇ ਤੇ ਬੈਠਾ ਤੇ ਇੱਕ ਬੋਝ ਬਣ ਗਿਆ। ਪਰ ਉਹਦੀ ਪਤਨੀ ਸੀ ਜਿਹੜੀ, ਉਹਨੇ ਇਹ ਨਹੀਂ ਸੋਚਿਆ ਵੀ ਜਿਹੜੀ ਇਹ ਕਰੋੜਾਂ ਦੀ ਜਾਇਦਾਦ ਇਕੱਠੀ ਕੀਤੀ ਆ ਜਾਂ ਮਿਹਨਤ ਕਰਕੇ ਕਮਾਈ ਆ, ਵੀ ਇਹ ਮੇਰੇ ਪਤੀ ਨੇ ਕਮਾਈ ਆ, ਵੀ ਜੇ ਅੱਜ ਉਹ ਲਾਚਾਰ ਹੋ ਗਿਆ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਅਸੀਂ ਇਹਨੂੰ ਇਹੀ ਛੱਡ ਦਈਏ। ਪਰ ਉਹ ਆਪਣੇ ਪਤੀ ਨੂੰ ਸਾਫ਼ ਜਵਾਬ ਦੇ ਦਿੰਦੀ ਹੈ ਕਿ ਇਸ ਤੋਂ ਬਾਅਦ ਮੈਂ ਤੁਹਾਡੀ ਸੰਭਾਲ ਨਹੀਂ ਕਰ ਸਕਦੀ, ਮੈਂ ਤੁਹਾਡੇ ਲਈ ਇੱਕ ਨਰਸ ਰੱਖ ਦਿੰਨੀ ਆ। ਉਹ ਕਈ ਨਰਸਾਂ ਦਾ ਪਤਾ ਕਰਦੀ ਆ, ਪਰ ਕੋਈ ਵੀ ਨਰਸ ਆ ਜਿਹੜੀ ਉਹ ਰਾਮ ਨੂੰ ਸਾਂਭਣ ਲਈ ਤਿਆਰ ਨਹੀਂ ਹੁੰਦੀ, ਕਿਉਂਕਿ ਇੱਕ ਮੇਲ ਪਰਸਨ ਨੂੰ ਇੱਕ ਨਰਸ ਸਾਂਭੇ ਇਹਦੇ ਵਾਸਤੇ ਨਾ ਜ਼ਿਆਦਾ ਸੈਲਰੀ ਮੰਗਦੇ ਆ, ਤੇ ਵੈਸੇ ਵੀ ਕੁੜੀਆਂ ਨੇ ਮੇਲ ਪਰਸਨ ਨੂੰ ਸਾਂਭਣ ਲਈ ਐਗਰੀ ਨਹੀਂ ਹੋਈਆਂ। ਉਹਨੇ ਹੋਰ ਵੀ ਕਈ ਹਸਪੀਟਲਾਂ ਦੇ ਵਿੱਚ ਪਤਾ ਕੀਤਾ ਜਿੱਥੇ ਨਰਸਾਂ ਕੰਮ ਕਰਦੀਆਂ ਸੀ ਵੀ ਇੱਥੇ ਵੀ ਤਾਂ ਤੁਸੀਂ ਮੇਲ ਤੇ ਫੀਮੇਲ ਪੇਸ਼ੈਂਟ ਆ ਜਿਹੜੇ ਉਹਨਾਂ ਨੂੰ ਸਾਂਭਦੀਆਂ ਹੀ ਆ, ਪਰ ਉਹਨਾਂ ਦੇ ਘਰ ਵਿੱਚ ਕੰਮ ਕਰਨ ਲਈ ਕੋਈ ਜਿਹੜੀ ਨਰਸ ਆ ਉਹ ਤਿਆਰ ਨਾ ਹੋਈ। ਉਸ ਤੋਂ ਬਾਅਦ ਉਹ ਨਾ ਮਤਲਬ ਉਹਦੀ ਕੇਅਰ ਕਰਨੋਂ ਹਟ ਗਈ। ਉਹ ਆਪਦਾ ਉਵੇਂ ਕਿੱਟੀ ਪਾਰਟੀਆਂ ਵਗੈਰਾ ਤੇ ਜਾਇਆ ਕਰੇ, ਤੇ ਜੇ ਬਾਜ਼ਾਰ ਜਾਣਾ ਬਾਜ਼ਾਰ ਜਾਇਆ ਕਰੇ, ਕਦੇ ਮੂਵੀ ਦੇਖਣ ਚਲੀ ਜਾਇਆ ਕਰੇ। ਉਹ ਨਾ ਜਮਾ ਕੇਅਰਲੈਸ ਹੋ ਗਈ ਆਪਣੇ ਪਤੀ ਪ੍ਰਤੀ। ਤੇ ਉਹਦੇ ਬੱਚੇ ਸੀ ਜਿਹੜੇ ਉਹ ਵੀ ਮਤਲਬ ਆਪਦਾ ਹਨਾ ਕਾਲਜ ਤੋਂ ਆਉਂਦੇ, ਕਾਲਜ ਤੋਂ ਆ ਕੇ ਆਪਣੇ ਯਾਰਾਂ ਦੋਸਤਾਂ ਨਾਲ ਪਾਰਟੀਆਂ ਕਰਦੇ ਰਹਿੰਦੇ। ਬੱਚੇ ਤਾਂ ਵੈਸੇ ਵੀ ਪਹਿਲਾਂ ਰਾਮ ਸੀਗਾ ਜਿਹੜਾ ਪੈਸਾ ਰਾਮ ਦੇ ਹੱਥ 'ਚ ਸੀ, ਸਾਰਿਆਂ ਨੂੰ ਮੰਗ ਕੇ ਲੈਣੇ ਪੈਂਦੇ ਸੀ। ਹੁਣ ਜਦੋਂ ਰਾਮ ਲਾਚਾਰ ਹੋ ਗਿਆ ਹਨਾ, ਆਪਦਾ ਸਾਰੀ ਜਿਹੜੀ ਜ਼ਮੀਨ ਜਾਇਦਾਦ ਜਾਂ ਪੈਸਾ ਜਿੰਨਾ ਵੀ ਸੀ ਉਹ ਬੱਚਿਆਂ ਦੇ ਤੇ ਨੈਣਾ ਦੇ ਹੱਥ 'ਚ ਆ ਗਿਆ। ਇਸ ਕਰਕੇ ਸਾਰਾ ਜਿਹੜਾ ਪਰਿਵਾਰ ਸੀ ਉਹ ਰਾਮ ਤੋਂ ਵਾਰਾ ਹੀ ਹੋ ਗਿਆ। ਰਾਮ ਨੂੰ ਕਿਹਨੇ ਪੁੱਛਣਾ ਸੀ? ਪਰ ਜਿਹੜੀ ਨੌਕਰਨੀ ਸੀ ਉਹ ਨਾ ਤਰਸ ਕਰਦੀ ਸੀ ਰਾਮ ਤੇ। ਉਹ ਸੋਚਦੀ ਸੀ ਕਿ ਵੀ ਕਿੰਨੇ ਮਤਲਬੀ ਨੇ ਇਹ ਲੋਕ, ਵੀ ਆਪਣੀ ਔਲਾਦ ਹੁੰਦੀ ਆ ਜਿਹੜੀ ਜਾਂ ਜੀਵਨ ਸਾਥੀ ਹੁੰਦਾ ਉਹ ਆਪਣੇ ਦੁੱਖ ਸੁੱਖ ਦੇ ਵਿੱਚ ਸਾਥ ਦੇਣ ਲਈ ਹੁੰਦਾ, ਪਰ ਇਹ ਤਾਂ ਬਹੁਤੇ ਹੀ ਮਤਲਬੀ ਨੇ, ਵੀ ਉਹਦੇ ਵਿਚਾਰੇ ਦੀ ਸੰਭਾਲ ਕਿਹਨੇ ਕਰਨੀ ਸੀ। ਨੈਣਾ ਜਿਹੜੀ ਉਹ ਬਿਲਕੁਲ ਵੀ ਆਪਣੇ ਪਤੀ ਦੀ ਕੇਅਰ ਨਹੀਂ ਕਰਦੀ, ਤੇ ਜਿਹੜੀ ਨੌਕਰਨੀ ਹੁੰਦੀ ਆ ਉਹਨੂੰ ਤਰਸ ਆਉਂਦਾ ਰਾਮ ਤੇ। ਜਿਹੜੀ ਨੌਕਰਨੀ ਹੁੰਦੀ ਆ ਉਹ ਰਾਮ ਦੀ ਦੇਖਭਾਲ ਕਰਨ ਲੱਗ ਜਾਂਦੀ ਆ, ਉਹਨੂੰ ਨਵਾਉਂਦੀ ਧਵਾਉਂਦੀ ਆ, ਉਹਦੇ ਕੱਪੜੇ ਚੇਂਜ ਕਰਦੀ ਆ, ਖਾਣਾ ਖਿਲਾਉਂਦੀ ਆ। ਰਾਮ ਆ ਜਿਹੜਾ ਇੰਨਾ ਬੇਵਸ ਹੁੰਦਾ, ਉਹ ਚਾਹੁੰਦਾ ਨਹੀਂ ਹੁੰਦਾ ਕਿ ਨੌਕਰਨੀ ਆ ਜਿਹੜੀ ਉਹਦਾ ਟਾਇਲਟ ਬਾਥਰੂਮ ਸਾਫ਼ ਕਰੇ ਜਾਂ ਉਹਨੂੰ ਸਾਂਭੇ, ਕਿਉਂਕਿ ਉਹਨੂੰ ਤਰਸ ਆਉਂਦਾ ਹੁੰਦਾ। ਉਹਨੂੰ ਐਂ ਲੱਗਦਾ ਹੁੰਦਾ ਵੀ ਇਹ ਮੇਰੀਆਂ ਧੀਆਂ ਵਰਗੀ ਆ, ਵੀ ਮੈਂ ਹਨਾ ਵੀ ਕੋਈ ਪਰਦਾ ਹੁੰਦਾ ਇੱਕ ਬੰਦੇ ਬੁੜੀ ਦਾ, ਵੀ ਚਲੋ ਪਤਨੀ ਜਿਹੜੀ ਹੁੰਦੀ ਆ ਉਹ ਤਾਂ ਸਾਂਭ ਸੰਭਾਲ ਕਰਦੀ ਆ ਆਪਣੇ ਪਤੀ ਦੀ, ਹੁਣ ਨੌਕਰਨੀ ਤੋਂ ਆਪਦਾ ਜਿਹੜਾ ਕੇਅਰ ਕਰਾਉਣੀ ਉਹਨੂੰ ਚੰਗੀ ਨਹੀਂ ਲੱਗਦੀ ਸੀ। ਪਰ ਜਿਹੜੀ ਨੌਕਰਨੀ ਸੀ ਉਹ ਕਹਿੰਦੀ ਵੀ ਸਾਹਿਬ ਜੀ ਤੁਸੀਂ ਨਾ ਪਲੀਜ਼ ਐਂ ਨਾ ਕਰਿਆ ਕਰੋ, ਵੀ ਇੱਦਾਂ ਸ਼ਰਮ ਨਾ ਮੰਨਿਆ ਕਰੋ, ਵੀ ਜਦੋਂ ਤੁਸੀਂ ਲਾਚਾਰ ਹੀ ਹੋ ਗਏ ਵੀ ਇੱਦਾਂ ਦੀ ਕੋਈ ਗੱਲ ਨਹੀਂ, ਵੀ ਨਰਸਾਂ ਵੀ ਜਿਹੜੀਆਂ ਹਸਪੀਟਲ ਦੇ ਵਿੱਚ ਹੁੰਦੀਆਂ ਉਹ ਵੀ ਤਾਂ ਮਰੀਜ਼ਾਂ ਦੀ ਸਾਂਭ ਸੰਭਾਲ ਕਰਦੀਆਂ ਹੀ ਨੇ।
ਤੇ ਹੁਣ ਉਹ ਰਾਮ ਤੋਂ ਬੋਲਿਆ ਤਾਂ ਜਾਂਦਾ ਨਹੀਂ ਸੀ ਵਿਚਾਰਾ, ਉਹ ਅੱਖਾਂ ਦੇ ਵਿੱਚੋਂ ਉਹਦੇ ਹੰਝੂ ਵਗਦੇ ਰਹਿੰਦੇ। ਪਰ ਜਿਹੜੀ ਨੌਕਰਨੀ ਸੀ, ਉਹਨੇ ਕਦੇ ਵੀ ਉਹ ਤੋਂ ਅਲਕਤ ਨਹੀਂ ਮੰਨੀ ਸੀ, ਕਦੇ ਵੀ ਉਹ ਖਿਜੀ ਨਹੀਂ ਸੀ। ਉਹ ਪੂਰੀ ਤਨਦੇਹੀ ਨਾਲ ਉਹਦੀ ਸੰਭਾਲ ਕਰਦੀ ਸੀ, ਕਿਉਂਕਿ ਉਹ ਸੋਚਦੀ ਸੀ ਕਿ ਮੈਂ ਕਿੰਨੇ ਸਾਲਾਂ ਦੀ ਇਹਨਾਂ ਦੇ ਘਰੋਂ ਕੰਮ ਕਰਦੀ ਆ, ਜਿਹੜੇ ਮੇਰੇ ਬੱਚੇ ਆ ਉਹ ਪੜ੍ਹ ਰਹੇ ਆ, ਇਹਨਾਂ ਦੇ ਸਿਰ ਤੇ ਪੜ੍ਹ ਰਹੇ ਆ, ਵੀ ਜਦੋਂ ਇਹ ਮੇਰੇ ਮਾੜੇ ਸਮੇਂ ਦੇ ਵਿੱਚ ਖੜੇ ਆ, ਵੀ ਹੁਣ ਜੇ ਮੈਂ ਆਪਣੇ ਪੈਰਾਂ ਸਿਰ ਸਟੈਂਡ ਹੋਈ ਆ ਤੇ ਇਹਨਾਂ ਤੇ ਮਾੜਾ ਸਮਾਂ ਆ ਗਿਆ, ਤਾਂ ਵੀ ਮੈਂ ਇਹਨਾਂ ਦਾ ਸਾਥ ਥੋੜ੍ਹੀ ਛੱਡਣਾ। ਉਸ ਤੋਂ ਬਾਅਦ ਜਿਹੜੇ ਰਾਮ ਦੇ ਬੱਚੇ ਹੁੰਦੇ ਆ, ਉਹ ਦੂਸਰੇ ਜਿਹੜੇ ਫਾਰਮ ਹਾਊਸ ਦੇ ਵਿੱਚ ਸ਼ਿਫਟ ਹੋ ਜਾਂਦੇ ਆ, ਕਿਉਂਕਿ ਉਹ ਉਸ ਘਰ ਦੇ ਵਿੱਚ ਰਹਿਣਾ ਨਹੀਂ ਚਾਹੁੰਦੇ ਜਿੱਥੇ ਉਹਨਾਂ ਦਾ ਪਿਓ ਬਿਮਾਰ ਹੁੰਦਾ। ਉਹਨਾਂ ਨੂੰ ਇਹ ਲੱਗਦਾ ਵੀ ਇਹ ਸਾਡੇ ਤੇ ਇੱਕ ਬੋਝ ਹੀ ਆ। ਉਹ ਚਾਰੋਂ ਬੱਚੇ ਤੇ ਉਹਨਾਂ ਦੀ ਮਾਂ ਜਿਹੜੇ ਫਾਰਮ ਹਾਊਸ ਦੇ ਵਿੱਚ ਸ਼ਿਫਟ ਹੋ ਗਏ। ਹੁਣ ਉਹ ਸਾਰੇ ਆਪੋ ਆਪਣੀਆਂ ਮਨਮਰਜ਼ੀਆਂ ਕਰਨੀਆਂ ਸੀ ਤੇ ਉਹਨਾਂ ਨੂੰ ਇਹ ਸੀ ਵੀ ਇੱਥੇ ਇਹ ਸਾਨੂੰ ਵੇਖ ਵੇਖ ਕੇ ਝੁਰਦਾ ਰਹੂਗਾ, ਵੀ ਇਹਨੂੰ ਰਹਿਣ ਦੇ ਇਕੱਲੇ ਨੂੰ ਹੀ। ਪਰ ਜਿਹੜੀ ਨੌਕਰਨੀ ਹੁੰਦੀ ਆ, ਉਹ ਨਹੀਂ ਛੱਡ ਕੇ ਜਾਂਦੀ। ਉਹ ਕਹਿੰਦੀ ਵੀ ਮਾਲਕਣ, ਤੁਸੀਂ ਜਾਣਾ ਤਾਂ ਜਾਓ, ਵੀ ਸਾਹਿਬ ਜੀ ਦੀ ਸੰਭਾਲ ਮੈਂ ਕਰ ਲੂੰ। ਤੇ ਉਹ ਵੀ ਕਹਿੰਦੀ ਆ ਵੀ ਤੂੰ ਹੀ ਕਰ, ਮੇਰੇ ਤੋਂ ਤਾਂ ਨਹੀਂ ਸੰਭਾਲ ਹੁੰਦੀ ਗੀ, ਵੀ ਹੁਣ ਇਹਦਾ ਕੀ ਪਤਾ ਕਿੰਨੇ ਕੁ ਸਾਲ ਐਂ ਪਿਆ ਰਹੂਗਾ, ਵੀ ਮੈਂ ਆਪਣੀ ਜ਼ਿੰਦਗੀ ਤਾਂ ਨਹੀਂ ਖਰਾਬ ਕਰਨੀ। ਜਿਹੜਾ ਪੈਸਾ ਹੁੰਦਾ ਨਾ, ਉਹ ਬੰਦੇ ਨੂੰ ਹੰਕਾਰੀ ਬਣਾ ਦਿੰਦਾ, ਈਗੋ ਵਾਲਾ ਬਣਾ ਦਿੰਦਾ ਤੇ ਉਹਨੂੰ ਰਿਸ਼ਤਿਆਂ ਦੀ ਕਦਰ ਨਹੀਂ ਰਹਿੰਦੀ। ਇਸੇ ਤਰ੍ਹਾਂ ਹੀ ਨੈਣਾ ਨੇ ਕੀਤਾ। ਆਪਣੇ ਪਤੀ ਦੇ ਚੰਗੇ ਸਮੇਂ ਤਾਂ ਉਹਦੇ ਨਾਲ ਸੀ, ਉਹਦਾ ਪੈਸਾ ਉਡਾਉਂਦੀ ਸੀ, ਪੈਸੇ ਤੇ ਐਸ਼ ਕਰਦੀ ਸੀ। ਮਾੜੇ ਸਮੇਂ ਤੇ ਵੀ ਉਹ ਪੈਸੇ ਤੇ ਐਸ਼ ਤਾਂ ਕਰਦੀ ਆ, ਪਰ ਉਹਨੂੰ ਇਹ ਹੁੰਦਾ ਕਿ ਮੈਨੂੰ ਰਾਮ ਨੂੰ ਸੰਭਾਲਣਾ ਨਾ ਪਵੇ। ਰਾਮ ਆ ਜਿਹੜਾ, ਉਹ ਦੋ ਕੁ ਦਿਨਾਂ ਬਾਅਦ ਜਿਹੜੀ ਨੌਕਰਨੀ ਆ ਉਹ ਤੋਂ ਇਸ਼ਾਰੇ ਨਾਲ ਪੁੱਛਦਾ ਵੀ ਨਾ ਤਾਂ ਬੱਚੇ ਕਦੇ ਮੇਰੇ ਕਮਰੇ 'ਚ ਆਏ ਆ, ਵੀ ਨਾ ਹੀ ਨੈਣਾ ਆਈ ਆ, ਉਹ ਕਿੱਧਰ ਗਏ ਨੇ? ਜਿਹੜੀ ਨੌਕਰਨੀ ਹੁੰਦੀ ਆ, ਉਹ ਉਹਦਾ ਨਾਮ ਸ਼ੀਲਾ ਹੁੰਦਾ। ਸ਼ੀਲਾ ਜਿਹੜੀ ਉਹ ਦੱਸਣਾ ਨਹੀਂ ਚਾਹੁੰਦੀ ਹੁੰਦੀ, ਕਿਉਂਕਿ ਉਹਨੂੰ ਇਹ ਸੀ ਵੀ ਜਿਹੜੇ ਸਾਹਿਬ ਜੀ ਆ ਹਨਾ, ਵੀ ਉਹ ਹੋਰ ਵੀ ਦੁਖੀ ਹੋ ਜਾਣਗੇ ਵੀ। ਪਰ ਜਦੋਂ ਰਾਮ ਪੁੱਛਣੋਂ ਨਹੀਂ ਹਟਦਾ ਵਾਰ-ਵਾਰ, ਤਾਂ ਸ਼ੀਲਾ ਜਿਹੜੀ ਕਹਿ ਦਿੰਦੀ ਆ ਕਿ ਨੈਣਾ ਮੈਡਮ ਤੇ ਬੱਚੇ ਤਾਂ ਫਾਰਮ ਹਾਊਸ ਦੇ ਵਿੱਚ ਸ਼ਿਫਟ ਹੋ ਗਏ। ਉਹ ਬੜਾ ਰੋਂਦਾ, ਬੜਾ ਰੋਂਦਾ। ਉਹ ਸੋਚਦਾ ਕਿ ਵੀ ਮੈਂ ਮੰਜੇ ਤੇ ਪਿਆ ਵੀ ਇਹਨਾਂ ਤੋਂ ਦੇਖ ਲਓ ਜਰਿਆ ਨਹੀਂ ਜਾਂਦਾ, ਤੇ ਉਹ ਰੱਬ ਅੱਗੇ ਅਰਦਾਸ ਕਰਦਾ ਵੀ ਰੱਬਾ, ਜਾਂ ਤਾਂ ਮੈਨੂੰ ਠੀਕ ਕਰ ਦੇ ਤੇ ਜਾਂ ਤੂੰ ਮੇਰਾ ਇੱਕ ਪਾਸਾ ਕਰ ਦੇ, ਵੀ ਮੈਨੂੰ ਇਸ ਚੀਜ਼ ਤੋਂ ਸ਼ਰਮ ਵੀ ਆਉਂਦੀ ਆ ਤੇ ਮੈਨੂੰ ਇਹ ਵੀ ਲੱਗਦਾ ਵੀ ਮੈਂ ਵਿਚਾਰੀ ਸ਼ੀਲਾ ਤੇ ਬੋਝ ਬਣ ਗਿਆ। ਪਰ ਸ਼ੀਲਾ ਉਹਨੂੰ ਕਹਿੰਦੀ ਆ ਕਿ ਸਾਹਿਬ ਜੀ, ਤੁਸੀਂ ਕਦੇ ਵੀ ਇਸ ਗੱਲ ਦੀ ਚਿੰਤਾ 'ਚ ਨਾ ਰਹਿਓ ਜਾਂ ਇਸ ਗੱਲ ਦਾ ਬੋਝ ਨਾ ਰੱਖਿਓ ਕਿ ਮੈਂ ਤੁਹਾਡੀ ਸਾਂਭ ਸੰਭਾਲ ਕਰਦੀ ਆ, ਕੋਈ ਗੱਲ ਨਹੀਂ। ਜਿਹੜੀ ਸ਼ੀਲਾ ਹੁੰਦੀ ਆ, ਪਹਿਲਾਂ ਉਹ ਥੋੜ੍ਹੇ ਦੂਰ ਰਹਿੰਦੀ ਹੁੰਦੀ ਆ, ਪਰ ਜਦੋਂ ਨੈਣਾ ਛੱਡ ਕੇ ਚਲੀ ਗਈ ਹਨਾ ਆਪਣੇ ਪਤੀ ਨੂੰ, ਤਾਂ ਜਿਹੜੀ ਸ਼ੀਲਾ ਗੀ ਉਹ ਇਹਨਾਂ ਦੇ ਘਰ ਹੀ ਰਹਿਣ ਲੱਗ ਜਾਂਦੀ ਆ। ਇੱਕ ਕਮਰੇ ਦੇ ਵਿੱਚ ਉਹ ਸ਼ਿਫਟ ਕਰ ਲੈਂਦੀ ਆ ਆਪਣਾ ਸਮਾਨ, ਕਿਉਂਕਿ ਉਹਨੂੰ ਇਹ ਸੀ ਵੀ ਪਹਿਲਾਂ ਤਾਂ ਨੈਣਾ ਹੁੰਦੀ ਸੀ ਘਰੇ, ਵੇਲੇ ਕੁ ਵੇਲੇ ਬੱਚੇ ਵੀ ਹੁੰਦੇ ਸੀ, ਚਲ ਇਹ ਹੁੰਦਾ ਸੀ ਵੀ ਮਾਲਕ ਨੂੰ ਕਿਤੇ ਬਾਥਰੂਮ ਟੋਇਲਟ ਦੀ ਲੋੜ ਆ ਤਾਂ ਉਹ ਕਰਾ ਦੇਣਗੇ, ਭਾਵੇਂ ਕਿ ਉਹ ਕਰਾਉਂਦੇ ਨਹੀਂ ਸੀ, ਪਰ ਫਿਰ ਵੀ ਚਲੋ ਇੱਕ ਸਹਾਰਾ ਹੁੰਦਾ ਵੀ ਬੰਦਾ ਜੇ ਕੋਈ ਘਰੇ ਹੈਗਾ ਤਾਂ।
ਪਰ ਉਸ ਤੋਂ ਬਾਅਦ ਸ਼ੀਲਾ ਨੂੰ ਇਹ ਹੁੰਦਾ ਵੀ ਹੁਣ ਸਾਹਿਬ ਜੀ ਨੂੰ ਕਿਤੇ ਪਾਣੀ ਦੀ ਪਿਆਸ ਲੱਗੀ, ਭੁੱਖ ਲੱਗੀ ਜਾਂ ਟਾਇਲਟ ਬਾਥਰੂਮ ਕਿਤੇ ਜਾਣਾ ਹੋਇਆ ਤਾਂ ਵੀ ਐਂ ਔਖਾ ਹੋ ਜੂ। ਉਹ ਪੁੱਛ ਲੈਂਦੀ ਆ ਵੀ ਸਾਹਿਬ ਜੀ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਆਪਣੇ ਬੱਚੇ ਇੱਥੇ ਲੈ ਆਵਾਂ? ਤੇ ਉਹ ਇਸ਼ਾਰਾ ਕਰਦਾ ਵੀ ਮੈਨੂੰ ਕੋਈ ਇਤਰਾਜ਼ ਨਹੀਂ, ਵੀ ਤੂੰ ਲੈ ਆ। ਚਲੋ ਉਹਨਾਂ ਆਪਣੇ ਬੇਟੇ ਤੇ ਬੇਟੀ ਨੂੰ ਲੈ ਆਉਂਦੀ ਆ। ਉਹਦੇ ਬੇਟਾ ਤੇ ਬੇਟੀ ਸਕੂਲ ਜਾਂਦੇ ਆ, ਪੜ੍ਹਦੇ ਆ ਉਹ। ਤੇ ਉਹਦੇ ਪਤੀ ਦੀ ਹੈ ਜਿਹੜੀ ਉਹ ਮੌਤ ਹੋ ਚੁੱਕੀ ਹੁੰਦੀ ਆ। ਪੂਰੀ ਤਨਦੇਹੀ ਨਾਲ ਉਹ ਜਿਹੜੀ ਸ਼ੀਲਾ ਮਾਲਕ ਦੀ ਜਿਹੜੀ ਸੰਭਾਲ ਕਰਦੀ ਆ। ਤੇ ਰਾਮ ਆ ਨਾ ਜਿਹੜਾ, ਇੱਕ ਦਿਨ ਸ਼ੀਲਾ ਨੂੰ ਕਹਿੰਦਾ ਇਸ਼ਾਰੇ ਨਾਲ ਕਿ ਮੈਨੂੰ ਕਿਸੇ ਹਸਪੀਟਲ ਦੇ ਵਿੱਚ ਲੈ ਚੱਲ, ਹੋਰ ਹਸਪੀਟਲ ਦੇ ਵਿੱਚ, ਵੀ ਕੀ ਆ ਮੈਨੂੰ ਕੋਈ ਮਾੜਾ ਮੋਟਾ ਫਰਕ ਪੈ ਜੇ। ਤਾਂ ਉਹ ਨਾ ਉਹਨੂੰ ਰਾਮ ਨੂੰ ਕਿਸੇ ਹਸਪੀਟਲ ਦੇ ਵਿੱਚ ਲੈ ਜਾਂਦੀ ਆ ਤੇ ਉੱਥੇ ਡਾਕਟਰ ਜਿਹੜਾ ਬਾਹਰੋਂ ਆਇਆ ਹੁੰਦਾ, ਉਹ ਡਾਕਟਰ ਕਹਿੰਦਾ ਕਿ ਇਹਨਾਂ ਨੂੰ ਪੈਰਾਲਾਈਜ਼ ਦੋ ਅਟੈਕ ਹੋਏ ਵੇ ਨੇ, ਵੀ ਹੋ ਸਕਦਾ ਇਹ ਠੀਕ ਹੋ ਜਾਣ, ਪਰ ਇਹਨਾਂ ਦੀ ਸੰਭਾਲ ਕਾਫੀ ਕਰਨੀ ਪਊਗੀ। ਵੀ ਜਿਹੜਾ ਇਹਨਾਂ ਦੀ ਮਤਲਬ ਜ਼ਬਾਨ ਆ ਕੰਮ ਛੱਡ ਗਈ, ਉਹਦੇ ਲਈ ਕੁਝ ਕੁ ਐਕਸਰਸਾਈਜ਼ ਤੇ ਦਵਾਈ ਉਹਨੇ ਦਿੱਤੀ ਵੀ ਬੋਲਣ ਤਾਂ ਇਹ ਛੇਤੀ ਲੱਗ ਜਾਣਗੇ। ਚਲੋ ਭਾਈ ਸ਼ੀਲਾ ਨੇ ਨਾ ਪੂਰੀ ਮਿਹਨਤ ਕੀਤੀ, ਜਿਵੇਂ ਐਕਸਰਸਾਈਜ਼ ਦੱਸਿਆ ਸੀ, ਖਾਣ ਪੀਣ ਦੱਸਿਆ ਸੀ ਜਾਂ ਦਵਾਈਆਂ ਦੱਸੀਆਂ ਸੀ, ਉਹਨੇ ਪੂਰੀਆਂ ਦਿੱਤੀਆਂ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਜਿਹੜਾ ਰਾਮ ਆ ਉਹ ਬੋਲਣ ਲੱਗ ਜਾਂਦਾ। ਫਿਰ ਉਹ ਬੋਲ ਕੇ ਆਪਦਾ ਮਨ ਹਨਾ ਹਲਕਾ ਕਰ ਲੈਂਦਾ ਗੱਲਾਂ ਕਰਕੇ। ਉਹ ਸ਼ੀਲਾ ਨੂੰ ਕਹਿੰਦਾ ਵੀ ਸ਼ੀਲਾ, ਇੱਕ ਤਾਂ ਤੂੰ ਆ ਹਨਾ, ਵੀ ਤੇਰੇ ਲਈ ਮੈਂ ਕੁਛ ਨਹੀਂ ਕੀਤਾ, ਤੂੰ ਸਾਡੇ ਘਰੇ ਕੰਮ ਕਰਦੀ ਸੀ ਤੇ ਮੈਂ ਤੈਨੂੰ ਤਨਖਾਹ ਦਿੰਦਾ ਸੀ, ਵੀ ਇੰਨਾ ਕੀ ਰਿਸ਼ਤਾ ਸੀ ਆਪਣਾ, ਵੀ ਦੇਖ ਤੂੰ ਮੈਨੂੰ ਇਕੱਲੇ ਨੂੰ ਨਹੀਂ ਛੱਡਿਆ, ਵੀ ਪਰ ਮੇਰਾ ਪਰਿਵਾਰ ਮੈਨੂੰ ਇਕੱਲੇ ਨੂੰ ਛੱਡ ਗਿਆ। ਉਹ ਕਹਿੰਦੀ ਵੀ ਸਾਹਿਬ ਜੀ, ਇਹ ਗੱਲਾਂ ਕਹਿਣ ਦੀਆਂ ਨਹੀਂ ਹੁੰਦੀਆਂ, ਵੀ ਲੋਕ ਐਵੇਂ ਨਹੀਂ ਕਹਿੰਦੇ ਵੀ ਖੂਨ ਸਫੈਦ ਹੋ ਗਿਆ, ਵੀ ਵਾਕਈ ਤੁਹਾਡੇ ਘਰ ਵੱਲ ਵੇਖ ਕੇ ਤਾਂ ਮੈਨੂੰ ਵੀ ਲੱਗਦਾ ਵੀ ਕਰੋੜਾਂ ਦੀ ਆਮਦਨ ਹਨਾ ਤੁਹਾਡੀ ਹੈਗੀ ਸੀ, ਕਰੋੜਾਂ ਦੀ ਜਾਇਦਾਦ ਤੁਸੀਂ ਆਪਣੇ ਬੱਚਿਆਂ ਲਈ ਛੱਡੀ, ਆਪਣੀ ਪਤਨੀ ਲਈ, ਪਰ ਉਹ ਦੇਖੋ ਤੁਹਾਨੂੰ ਮਾੜੇ ਸਮੇਂ ਦੇ ਵਿੱਚ ਉਹ ਖੁਦ ਹੀ ਛੱਡ ਗਏ। ਐਦਾਂ ਗੱਲਾਂ ਬਾਤਾਂ ਕਰਦੇ ਚਲੋ ਉਹਨਾਂ ਦਾ ਟਾਈਮ ਲੰਘ ਜਾਂਦਾ। ਤੇ ਇੱਕ ਦਿਨ ਰਾਮ ਸ਼ੀਲਾ ਨੂੰ ਬੁਲਾਉਂਦਾ, ਸ਼ੀਲਾ ਤੂੰ ਇੱਥੇ ਆ ਕੇ ਮੇਰੇ ਕੋਲ ਬੈਠ। ਉਹ ਕਹਿੰਦੀ ਹਾਂਜੀ ਸਾਹਿਬ ਜੀ। ਉਹ ਕਹਿੰਦਾ ਵੀ ਵੈਸੇ ਤਾਂ ਹਨਾ ਜਿਹੜਾ ਪਤੀ ਹੁੰਦਾ ਉਹਨੂੰ ਇਸ ਸਥਿਤੀ ਦੇ ਵਿੱਚ ਆਪਣੀ ਪਤਨੀ ਦੀ ਸਭ ਤੋਂ ਵੱਧ ਲੋੜ ਹੁੰਦੀ ਆ, ਵੀ ਮੈਂ ਬਹੁਤ ਸਾਰੀਆਂ ਗੱਲਾਂ ਸੀ ਜਿਹੜੀਆਂ ਆਪਣੀ ਪਤਨੀ ਨੂੰ ਦੱਸਣੀਆਂ ਸੀ, ਜਦੋਂ ਉਹ ਹੁਣ ਮੈਨੂੰ ਛੱਡ ਕੇ ਚਲੀ ਗਈ, ਵੀ ਉਹ ਤਾਂ ਕਦੇ ਛੇ ਮਹੀਨਿਆਂ ਦੇ ਵਿੱਚ ਇੱਕ ਦਿਨ ਗੇੜਾ ਮਾਰਦੀ ਹੈਗੀ, ਉਹ ਵੀ ਬਸ ਦੇਖਣ ਆਉਂਦੀ ਆ ਵੀ ਮੈਂ ਜਿਉਂਦਾ ਕਿ ਮਰ ਗਿਆ। ਵੀ ਮੈਂ ਨਾ ਤੈਨੂੰ ਇੱਕ ਰਾਜ ਦੀ ਗੱਲ ਦੱਸਣਾ ਚਾਹਣਾ। ਉਹ ਕਹਿੰਦੀ ਵੀ ਹਾਂਜੀ ਸਾਹਿਬ ਦੱਸੋ। ਉਹ ਕਹਿੰਦਾ ਵੀ ਮੇਰੀ ਨਾ ਕਰੋੜਾਂ ਦੀ ਜਿਹੜੀ ਪ੍ਰਾਪਰਟੀ ਆ, ਉਹਦੇ ਕਾਗਜ਼ ਆ ਜਿਹੜੇ ਉਹ ਮੇਰੇ ਦਫ਼ਤਰ ਦੇ ਵਿੱਚ ਪਏ ਆ, ਵੀ ਰੱਬ ਨਾ ਕਰੇ ਮੈਨੂੰ ਕੱਲ ਨੂੰ ਕੁਝ ਹੋ ਜੇ, ਵੀ ਤੂੰ ਏਦਾਂ ਕਰ, ਇੱਕ ਦਿਨ ਤੂੰ ਦਫ਼ਤਰ ਦੇ ਵਿੱਚ ਜਾ ਤੇ ਜਿਹੜੇ ਉਹ ਸਾਰੇ ਪ੍ਰਾਪਰਟੀ ਦੇ ਕਾਗਜ਼ ਆ ਤੇ ਉਹਦੇ ਵਿੱਚ ਕੁਝ ਨਗਦੀ ਵੀ ਆ, ਵੀ ਤੂੰ ਉਹ ਲੈ ਕੇ ਆ। ਕਿਉਂਕਿ ਉਹਨੂੰ ਪਤਾ ਸੀ ਵੀ ਜਿਹੜੀ ਉਹਦੀ ਔਲਾਦ ਆ ਉਹ ਇੰਨੀ ਭਰੋਸੇਯੋਗ ਹੈ ਨਹੀਂ, ਇਸ ਕਰਕੇ ਉਹਨੇ ਦੱਸਿਆ ਨਹੀਂ ਸੀ ਆਪਣੀ ਔਲਾਦ ਨੂੰ, ਕਿਉਂਕਿ ਛੋਟੇ ਹੁੰਦਿਆਂ ਤੋਂ ਹੀ ਉਹਨੂੰ ਪਤਾ ਲੱਗ ਗਿਆ ਸੀ ਵੀ ਜਿਹੜੇ ਉਹਦੇ ਬੱਚੇ ਨੇ ਉਹ ਉਹਦੀ ਕੋਈ ਜ਼ਿਆਦਾ ਕੇਅਰ ਨਹੀਂ ਕਰਨਗੇ। ਉਹ ਜਿਹੜੀ ਪ੍ਰਾਪਰਟੀ ਬਣਾਈ ਸੀ ਉਹਨੇ ਜਾਂ ਪੈਸਾ ਰੱਖਿਆ ਸੀ, ਉਹਨੇ ਇਸ ਸੋਚ ਕੇ ਰੱਖਿਆ ਸੀ ਕਿ ਵੀ ਕਦੇ ਔਖੇ ਵੇਲੇ ਕਦੇ ਕੰਮ ਆ ਜਾਂਦਾ, ਤੇ ਉਹਨੂੰ ਇਹ ਸੀ ਵੀ ਮੈਂ ਇਹ ਸਾਰਾ ਕੁਝ ਆਪਣੀ ਪਤਨੀ ਦੇ ਨਾਮ ਕਰੂੰਗਾ। ਪਰ ਪਤਨੀ ਬੱਚਿਆਂ ਤੋਂ ਵੀ ਜ਼ਿਆਦਾ ਧੋਖੇਬਾਜ਼ ਨਿਕਲੀ। ਤੇ ਜਿਹੜੀ ਸ਼ੀਲਾ ਗੀ, ਉਹ ਜਾਂਦੀ ਆ ਦਫ਼ਤਰ ਦੇ ਵਿੱਚ, ਆਪਣੇ ਬੇਟੇ ਨੂੰ ਲੈ ਜਾਂਦੀ ਆ ਉਹ, ਤੇ ਜਿੰਨਾ ਵੀ ਕੁਝ ਉਹਨੇ ਕਿਹਾ ਹੁੰਦਾ ਰਾਮ ਨੇ, ਉਹ ਸਾਰਾ ਕੁਝ ਚੱਕ ਲਿਆਉਂਦੀ ਆ, ਫਾਈਲ ਕਾਗਜ਼ ਪੱਤਰ ਵਾਲੀ ਜਾਂ ਜਿੰਨੇ ਪੈਸੇ ਹੁੰਦੇ ਆ, ਲਿਆ ਕੇ ਉਹ ਉਵੇਂ ਹੀ ਰਾਮ ਨੂੰ ਫੜਾ ਦਿੰਦੀ ਆ। ਤੇ ਰਾਮ ਉਹਨੂੰ ਦੱਸਦਾ ਕਿ ਇੱਦਾਂ ਦੇਖੋ ਮੈਂ ਪ੍ਰਾਪਰਟੀ ਬਣਾਈ ਆ ਹਨਾ, ਇੰਨਾ ਪੈਸਾ ਮੈਂ ਰੱਖਿਆ, ਵੀ ਮੇਰੀ ਪਤਨੀ ਜਦੋਂ ਮੇਰੇ ਕੋਲ ਰਹੀ ਨਹੀਂ ਵੀ ਉਹਨੂੰ ਮੈਂ ਕੀ ਦੇਵਾਂ। ਤੇ ਉਹ ਕਹਿੰਦਾ ਵੀ ਤੂੰ ਇੱਦਾਂ ਕਰ ਵੀ ਜਿਹੜਾ ਤੇਰਾ ਬੇਟਾ ਉਹ ਕੀ ਕਰਦਾ? ਉਹ ਕਹਿੰਦੀ ਵੀ ਸਾਹਿਬ ਜੀ, ਮੇਰਾ ਬੇਟਾ ਪਲੱਸ ਟੂ ਕਰ ਰਿਹਾ ਤੇ ਬੇਟੀ ਮੇਰੀ ਬੀਏ ਕਰ ਰਹੀ ਆ। ਉਹ ਕਹਿੰਦਾ ਵੀ ਦੇਖ, ਤੂੰ ਮੇਰੀ ਇੰਨੀ ਸਾਂਭ ਸੰਭਾਲ ਕੀਤੀ ਬਿਨਾਂ ਕਿਸੇ ਸਵਾਰਥ ਦੇ, ਸਿਰਫ ਤਨਖਾਹ ਤੇ, ਤੂੰ ਐਂ ਕਰ ਵੀ ਆਪਣੇ ਬੇਟੀ ਨੂੰ ਤੇ ਬੇਟੇ ਨੂੰ ਜੋ ਵੀ ਕੁਝ ਕਰਾਉਣਾ ਚਾਹੁੰਦੀ ਆ ਪੜ੍ਹਾਈ ਦਾ, ਤੂੰ ਫਿਕਰ ਨਾ ਕਰ, ਵੀ ਇਹਦੇ ਚੋਂ ਅੱਧਾ ਪੈਸਾ ਮੈਂ ਤੇਰੇ ਨਾਮ ਕਰਦਾ। ਉਹ ਕਹਿੰਦੀ ਵੀ ਨਹੀਂ ਸਾਹਿਬ ਜੀ, ਇਹ ਗੱਲ ਗਲਤ ਆ, ਵੀ ਮੈਂ ਹਨਾ ਜੇ ਤੁਹਾਡੇ ਘਰੇ ਕੰਮ ਕੀਤਾ ਤਾਂ ਮੈਂ ਪਗਾਰ ਲਈ ਆ, ਆਪਦੀ ਤਨਖਾਹ ਲਈ ਆ, ਵੀ ਇਸ ਤਰ੍ਹਾਂ ਕਿਸੇ ਦੀ ਪ੍ਰਾਪਰਟੀ ਤੇ ਮੈਂ ਆਪਣਾ ਹੱਕ ਨਹੀਂ ਸਮਝਦੀ। ਉਹ ਕਹਿੰਦਾ ਵੀ ਮੈਂ ਇਹ ਨਹੀਂ ਕਹਿ ਰਿਹਾ ਕਿ ਤੂੰ ਹੱਕ ਸਮਝਦੀ ਆ, ਵੀ ਮੈਂ ਆਪਣੀ ਖੁਸ਼ੀ ਨਾਲ ਦੇ ਰਿਹਾ, ਵੀ ਜਦੋਂ ਤੂੰ ਮੇਰੀ ਇੰਨੀ ਸਾਂਭ ਸੰਭਾਲ ਕੀਤੀ। ਉਹ ਕਹਿੰਦੀ ਵੀ ਸਾਹਿਬ ਜੀ, ਪੈਸਾ ਜੇ ਤੁਹਾਡੇ ਕੋਲ ਇੰਨਾ ਹੈਗਾ ਤਾਂ ਤੁਸੀਂ ਕਿਸੇ ਹੋਰ ਵਧੀਆ ਵੱਡੇ ਹਸਪੀਟਲ ਦੇ ਵਿੱਚੋਂ ਆਪਣਾ ਟਰੀਟਮੈਂਟ ਕਰਾਓ, ਜਿੱਥੇ ਵੀ ਤੁਸੀਂ ਮੈਨੂੰ ਕਹੋਗੇ ਮੈਂ ਤਾਂ ਤੁਹਾਨੂੰ ਲੈ ਚੱਲੂੰਗੀ, ਵੀ ਮੈਂ ਤੇ ਮੇਰਾ ਬੇਟਾ ਲੈ ਜਾਂਗੇ, ਤੇ ਵੀ ਤੁਸੀਂ ਪੈਸਾ ਕੀ ਕਰਨਾ ਹਨਾ ਜਦੋਂ ਤੁਸੀਂ ਚੱਲ ਫਿਰ ਹੀ ਨਹੀਂ ਸਕਦੇ। ਤੇ ਉਹ ਕਹਿੰਦਾ ਵੀ ਠੀਕ ਹੈ, ਵੀ ਮੈਂ ਪਤਾ ਕਰਦਾ। ਤੇ ਉਹ ਫੋਨ ਤੇ ਹਨਾ ਸਰਚ ਕਰਦਾ ਗਾ, ਤੇ ਇੱਕ ਵੱਡੇ ਸ਼ਹਿਰ ਦੇ ਵਿੱਚ ਇੱਕ ਵੱਡਾ ਹਸਪੀਟਲ ਹੁੰਦਾ, ਉੱਥੇ ਵਧੀਆ ਡਾਕਟਰ ਹੁੰਦਾ। ਤੇ ਉਹ ਜਿਹੜੀ ਸ਼ੀਲਾ ਨੂੰ ਕਹਿੰਦਾ ਕਿ ਆਪਾਂ ਫਲਾਨੇ ਹਸਪੀਟਲ ਜਾਣਾ। ਸ਼ੀਲਾ ਗੱਡੀ ਕਰਾਉਂਦੀ ਆ, ਆਪਣੇ ਬੇਟੇ ਨੂੰ ਨਾਲ ਲੈ ਕੇ ਰਾਮ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਂਦੀ ਆ। ਤੇ ਹਸਪੀਟਲ ਦੇ ਵਿੱਚ ਰਾਮ ਨੂੰ ਇੱਕ ਮਹੀਨਾ ਰੱਖਿਆ ਜਾਂਦਾ, ਉੱਥੇ ਉਹਦੀ ਪ੍ਰੋਪਰ ਕੇਅਰ, ਖਾਣ ਪੀਣ ਦਾ ਸਾਰਾ ਖਿਆਲ ਰੱਖਿਆ ਜਾਂਦਾ ਤੇ ਪ੍ਰੋਪਰ ਉਹ ਤੋਂ ਐਕਸਰਸਾਈਜ਼ ਕਰਾਈਆਂ ਜਾਂਦੀਆਂ। ਡੇਢ ਮਹੀਨੇ ਦੇ ਵਿੱਚ ਰਾਮ ਆ ਜਿਹੜਾ ਉਹ ਤੁਰਨ ਲੱਗ ਜਾਂਦਾ ਤੇ ਉਹਦਾ ਪੈਰਾਲਾਈਜ਼ ਕਾਫੀ ਹੱਦ ਤੱਕ ਠੀਕ ਹੋ ਜਾਂਦਾ। ਫਿਰ ਡੇਢ ਮਹੀਨੇ ਤੋਂ ਬਾਅਦ ਜਦੋਂ ਉਹਨੂੰ ਛੁੱਟੀ ਦਿੱਤੀ ਜਾਂਦੀ, ਉਹ ਘਰ ਆਉਂਦੇ ਆ। ਤੇ ਇੱਕ ਦਿਨ ਜਿਹੜੀ ਨੈਣਾ ਗੀ ਉਹ ਘਰ ਆਉਂਦੀ ਆ ਤੇ ਰਾਮ ਨੂੰ ਕਹਿੰਦੀ ਆ ਕਿ ਵੀ ਮੈਂ ਦੋ ਵਾਰ ਆ ਕੇ ਮੁੜ ਗਈ, ਤੁਸੀਂ ਬਿਨਾਂ ਦੱਸੇ ਕਿੱਥੇ ਚਲੇ ਗਏ ਸੀ? ਕਹਿੰਦੀ ਮੈਨੂੰ ਤਾਂ ਐਂ ਲੱਗਦਾ ਸੀਗਾ ਵੀ ਸ਼ੀਲਾ ਨਾਲ ਲੈ ਕੇ ਤੁਹਾਨੂੰ ਕਿਤੇ ਚਲੀ ਗਈ ਪ੍ਰਾਪਰਟੀ ਦੇ ਲਾਲਚ। ਉਹ ਕਹਿੰਦਾ ਵੀ ਤੈਨੂੰ ਸ਼ਰਮ ਚਾਹੀਦੀ ਆ, ਵੀ ਤੈਨੂੰ ਐਡਾ ਵੱਡਾ ਜਿਹੜਾ ਤੂੰ ਇਲਜ਼ਾਮ ਲਾ ਰਹੀ ਆ, ਇਹ ਬੋਲਣ ਤੋਂ ਪਹਿਲਾਂ ਤੂੰ ਸੋਚਿਆ ਵੀ ਉਹ ਔਰਤ ਜਿਹੜੀ ਮੇਰੇ ਔਖੇ ਸਮੇਂ ਮੇਰੇ ਨਾਲ ਖੜੀ ਇੱਕ ਨੌਕਰਨੀ ਹੋ ਕੇ, ਉਹਦੇ ਤੇ ਤੂੰ ਐਡਾ ਇਲਜ਼ਾਮ ਲਾਉਂਦੀ ਸੋਹਣੀ ਨਹੀਂ ਲੱਗਦੀ, ਵੀ ਤੂੰ ਮੇਰੀ ਪਤਨੀ ਸੀ, ਫਿਰ ਤੂੰ ਮੇਰੀ ਕਿੰਨੀ ਕੁ ਕੇਅਰ ਕੀਤੀ।
ਤੇ ਉਹ ਹੈਰਾਨ ਰਹਿ ਜਾਂਦੀ ਹੈ ਜਦੋਂ ਉਹ ਉਹਦੇ ਸਾਹਮਣੇ ਮੰਜੇ ਤੋਂ ਉੱਠ ਕੇ ਬਾਥਰੂਮ ਜਾਂਦਾ ਤੇ ਵਧੀਆ ਬੋਲਣ ਲੱਗ ਜਾਂਦਾ। ਉਹ ਕਹਿੰਦੀ ਵੀ ਫਿਰ ਪੈਸਾ ਤਾਂ ਤੁਹਾਡਾ ਹੀ ਲੱਗਿਆ, ਜੇ ਤੁਸੀਂ ਠੀਕ ਹੋਏ ਹੋ, ਇਲਾਜ ਕਰਾਇਆ, ਜੇ ਲੈ ਕੇ ਗਈ ਆ, ਇਹਦੇ ਵਿੱਚ ਕੀ ਅਹਿਸਾਨ ਆ? ਕਹਿੰਦੀ ਉਹ ਤਾਂ ਗੱਲ ਮੈਂ ਇਹਨੂੰ ਕਹੀ ਸੀ ਵੀ ਜਿੱਥੇ ਤੈਨੂੰ ਲੱਗਦਾ ਹੋਇਆ ਹਸਪੀਟਲ ਦੇ ਵਿੱਚ ਇਹਨਾਂ ਨੂੰ ਲੈ ਜੀਂ। ਹੁਣ ਕਹਿੰਦੀ ਬੱਚਿਆਂ ਕੋਲੇ ਕੌਣ ਰਹੇ, ਫਿਰ ਬੱਚਿਆਂ ਦੀ ਸੰਭਾਲ ਵੀ ਤਾਂ ਜ਼ਰੂਰੀ ਸੀ। ਮਤਲਬ ਐਦਾਂ ਕਰਕੇ ਉਹ ਆਪਣੇ ਜਿਹੜੇ ਗਲਤੀਆਂ ਤੇ ਪਰਦੇ ਪਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਰਾਮ ਉਹਨੂੰ ਕੁਝ ਵੀ ਨਹੀਂ ਕਹਿੰਦਾ। ਤੇ ਜਦੋਂ ਉਹਨੂੰ ਐਂ ਪਤਾ ਲੱਗਦਾ ਹਨਾ ਨੈਣਾ ਨੂੰ ਵੀ ਜਿਹੜੇ ਨੌਕਰਨੀ ਦੇ ਬੇਟਾ ਤੇ ਬੇਟੀ ਆ ਉਹ ਵੱਡੇ ਵਧੀਆ ਕੋਰਸ ਕਰ ਰਹੇ ਆ, ਤਾਂ ਉਹ ਕਹਿੰਦੀ ਆ, ਸ਼ੀਲਾ ਤੇਰੇ ਕੋਲੇ ਇੰਨੇ ਪੈਸੇ ਕਿੱਥੋਂ ਆਏ, ਤੂੰ ਆਪਣੇ ਬੱਚਿਆਂ ਨੂੰ ਵਧੀਆ ਕਾਲਜ ਦੇ ਵਿੱਚ ਪੜ੍ਹਾ ਰਹੀ ਆ। ਤਾਂ ਸ਼ੀਲਾ ਜਿਹੜੀ ਚੁੱਪ ਕਰ ਜਾਂਦੀ ਆ। ਤਾਂ ਰਾਮ ਕਹਿੰਦਾ ਵੀ ਇਹਦੇ ਬੱਚਿਆਂ ਦੀ ਪੜ੍ਹਾਈ ਦਾ ਖਰਚ ਮੈਂ ਕਰ ਰਿਹਾ। ਤਾਂ ਜਿਹੜੀ ਨੈਣਾ ਗੀ ਉਹ ਰਾਮ ਨਾਲ ਲੜਦੀ ਆ ਕਿ ਤੁਹਾਨੂੰ ਕਿਹਨੇ ਕਿਹਾ ਵੀ ਇਹਨਾਂ ਤੇ ਪੈਸੇ ਲਾਓ? ਉਹ ਕਹਿੰਦਾ ਫਿਰ ਤੁਸੀਂ ਵੀ ਕੌਣ ਹੁੰਦੇ ਹੋ ਮੈਨੂੰ ਟੋਕਣ ਵਾਲੇ? ਇਹਦੇ ਬੱਚਿਆਂ ਤੇ ਪੈਸੇ ਲਾਏ ਆ, ਮੈਂ ਆਪਣੀ ਮਰਜ਼ੀ ਨਾਲ ਲਾਏ ਆ। ਜਿਹੜੇ ਸਮੇਂ ਦੇ ਵਿੱਚ ਤੁਸੀਂ ਸਾਰਿਆਂ ਨੇ ਮੈਨੂੰ ਛੱਡਿਆ, ਇਹਨੇ ਮੇਰਾ ਸਾਥ ਦਿੱਤਾ। ਇਹਦੇ ਬੱਚੇ ਪਿਓ ਬਾਰੇ ਨੇ, ਗਰੀਬਣੀ ਔਰਤ ਆ, ਇਹਨੇ ਆਪਣਾ ਘਰ-ਬਾਰ ਛੱਡ ਕੇ ਇਹਨੇ ਇੱਥੇ ਇੱਕ ਰੂਮ ਦੇ ਵਿੱਚ ਸ਼ਿਫਟ ਕਰ ਲਿਆ ਤਾਂ ਕਿ ਮੈਂ ਇਕੱਲਾ ਨਾ ਰਹਾਂ। ਵੀ ਤੁਹਾਡੇ ਵਰਗੇ ਪਰਿਵਾਰ ਨਾਲੋਂ ਤਾਂ ਮੈਂ ਇਕੱਲਾ ਹੀ ਚੰਗਾ ਸੀ। ਵੀ ਅੱਜ ਮੈਂ ਜੇ ਹੈਗਾ ਹਨਾ, ਠੀਕ ਆਂਗਾ, ਬੋਲਣ ਜੋਗਾ ਹੈਗਾ ਤੇ ਤੁਰਨ ਜੋਗਾ ਹੈਗਾ, ਤਾਂ ਸਿਰਫ ਸ਼ੀਲਾ ਦੀ ਵਜ੍ਹਾ ਨਾਲ ਆ, ਵੀ ਤੁਸੀਂ ਤਾਂ ਮੈਨੂੰ ਮਰਨ ਵਾਸਤੇ ਛੱਡ ਗਏ ਸੀਗੇ। ਹਾਂਜੀ ਦੋਸਤੋ, ਇਹ ਆਪਣੇ ਸਮਾਜ ਦੀ ਸੱਚਾਈ ਆ ਕਿ ਇੱਕ ਬੰਦਾ ਜਦੋਂ ਕਮਾਉਂਦਾ ਉਦੋਂ ਤਾਂ ਸਾਰਿਆਂ ਨੂੰ ਚੰਗਾ ਲੱਗਦਾ, ਪਰ ਜਦੋਂ ਉਹ ਬਿਮਾਰ ਠਮਾਰ ਹੋ ਜਾਂਦਾ ਜਾਂ ਮੰਜੇ ਤੇ ਬੈਠ ਜਾਂਦਾ ਤਾਂ ਉਹ ਸਾਰੇ ਪਰਿਵਾਰਕ ਮੈਂਬਰਾਂ ਨੂੰ ਬੋਝ ਲੱਗਣ ਲੱਗ ਜਾਂਦਾ। ਸਾਨੂੰ ਕਦੇ ਵੀ ਆਪਣੇ ਚੋਂ ਇਨਸਾਨੀਅਤ ਖਤਮ ਨਹੀਂ ਹੋਣ ਦੇਣੀ ਚਾਹੀਦੀ। ਜੇ ਸਾਡਾ ਜੀਵਨ ਸਾਥੀ ਲਾਚਾਰ ਹੋ ਜੇ ਤਾਂ ਉਹਨੂੰ ਛੱਡਿਆ ਨਹੀਂ ਜਾਂਦਾ, ਉਹਨੂੰ ਸਾਂਭਿਆ ਜਾਂਦਾ। ਇੱਕ ਦੂਜੇ ਦੇ ਦੁੱਖ ਦੇ ਸੁੱਖ ਦੇ ਜੇ ਜੀਵਨ ਸਾਥੀ ਨੇ ਨਾ ਸਾਥ ਦਿੱਤਾ ਤਾਂ ਫਿਰ ਆਪਾਂ ਔਲਾਦ ਤੋਂ ਕੀ ਉਮੀਦ ਰੱਖਾਂਗੇ? ਨਾਲੇ ਜਦੋਂ ਨੈਣਾ ਨੇ ਇਹ ਗੱਲ ਨਹੀਂ ਸੋਚੀ ਕਿ ਅੱਜ ਜਿਹੜਾ ਰਾਮ ਆ ਉਹਨੂੰ ਇੰਨੀ ਵੱਡੀ ਬਿਮਾਰੀ ਲੱਗ ਗਈ, ਉਹਨੂੰ ਮੇਰੀ ਔਲਾਦ ਛੱਡ ਗਈ, ਤੇ ਜੇ ਕੱਲ ਨੂੰ ਮੈਨੂੰ ਕੁਛ ਹੁੰਦਾ ਫਿਰ ਮੇਰੀ ਔਲਾਦ ਨੇ ਮੈਨੂੰ ਕਿੱਥੋਂ ਸਾਂਭਣਾ? ਇਸੇ ਤਰ੍ਹਾਂ ਜਿਹੜੀ ਜ਼ਿੰਦਗੀ ਆ ਉਹ ਇਹਦੇ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਆ, ਕਦੇ ਦੁੱਖ ਕਦੇ ਸੁੱਖ, ਪਰ ਸਾਨੂੰ ਕਦੇ ਵੀ ਆਪਣੇ ਪਰਿਵਾਰ ਤੋਂ ਪਾਸਾ ਨਹੀਂ ਵੱਟਣਾ ਚਾਹੀਦਾ। ਬਹੁਤ ਲੋਕ ਹੁੰਦੇ ਆ ਜਿਹੜੇ ਬਿਨਾਂ ਸਵਾਰਥ ਸਾਡਾ ਸਾਥ ਦਿੰਦੇ ਆ, ਸਾਡੇ ਨਾਲ ਔਖੇ ਸਮੇਂ ਖੜਦੇ ਆ। ਇਹੋ ਜਿਹੇ ਲੋਕਾਂ ਦੀ ਹਮੇਸ਼ਾ ਮਦਦ ਕਰਨੀ ਚਾਹੀਦੀ ਆ, ਉਹਨਾਂ ਦਾ ਅਹਿਸਾਨ ਕਦੇ ਵੀ ਸਾਨੂੰ ਭੁੱਲਣਾ ਨਹੀਂ ਚਾਹੀਦਾ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।